ਵਾਹਿਗੁਰੂ, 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 ਵਾਹਿਗੁਰੂ। ਗੁਰੂ ਜੀ ਦੀ ਸਾਜੀ ਨਿਵਾਜੀ, ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੀ ਹੋ ਗੁਰਮੁਖ ਪਿਆਰਿਓ, ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਇਕੱਤਰ ਹੋ ਕੇ ਭਗਤ ਕਬੀਰ ਜੀ ਦੇ ਜਨਮ ਦਿਹਾੜਿਆਂ ਨੂੰ ਮਨਾ ਰਹੇ ਹਾਂ। ਜਿਨ੍ਹਾਂ ਦਾ ਜਨਮ ਸਾਨੂੰ ਸਾਰਿਆਂ ਨੂੰ ਸੇਧ ਦੇਣ ਵਾਸਤੇ, ਸੋਝੀ ਦੇਣ ਵਾਸਤੇ, ਸਾਡਾ ਮਾਰਗਦਰਸ਼ਨ ਕਰਨ ਵਾਸਤੇ ਹੋਇਆ। ਐਸੇ ਪਰਉਪਕਾਰੀ ਭਗਤਾਂ ਬਾਰੇ ਗੁਰੂ ਅਰਜਨ ਦੇਵ ਜੀ ਬਖਸ਼ਿਸ਼ ਕਰਦੇ ਨੇ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਉ, ਜਨ ਕੇ ਸੰਗ ਚਿਤ ਆਵੇ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਜਿਹੜੇ ਆਪ ਮੁਕਤ ਹੁੰਦੇ ਨੇ, ਸਾਡੇ ਵਰਗੇ ਭੁੱਲੇ ਜੀਵਾਂ ਨੂੰ ਮੁਕਤ ਕਰਾਉਣ ਵਾਸਤੇ ਉਸ ਪਰਮਾਤਮਾ ਦਾ ਉਪਦੇਸ਼ ਦੇਣ ਵਾਸਤੇ ਆਉਂਦੇ ਨੇ। ਬਾਬਾ ਕਬੀਰ ਜੀ ਦੇ ਬਚਨ ਨੇ, ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਛੋਡੋ ਮਨ ਕੇ ਭਰਮਾ, ਕੇਵਲ ਨਾਮ ਜਪੋ ਰੇ ਪ੍ਰਾਨੀ, ਪਰੋ ਏਕ ਕੀ ਸ਼ਰਨਾ। ਉਹਨਾਂ ਨੇ ਆਪ ਗੁਰੂ ਦੀ ਸ਼ਰਨ ਵਿੱਚ ਜਾ ਕੇ, ਰਾਮਾਨੰਦ ਜੀ ਉਹਨਾਂ ਦੇ ਗੁਰੂ ਸੀ, ਰਾਮ ਨਾਮ ਦਾ ਸ਼ਬਦ ਲਿਆ, ਸ਼ਬਦ ਨੂੰ ਜਪਿਆ। ਸ਼ਬਦ ਨੂੰ ਜਪਦਿਆਂ ਹੋਇਆਂ ਸੱਚ ਨਿਰੰਕਾਰ ਦੀ ਪ੍ਰਾਪਤੀ ਹੋ ਗਈ।
ਤੇ ਉਹਨਾਂ ਦੇ ਬਚਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਦਰਜ ਏ, ਜੋ ਉਹਨਾਂ ਦਾ ਆਪਣਾ ਪ੍ਰੈਕਟੀਕਲ ਏ। ਹਮ ਕੂਕਰ ਤੇਰੇ ਦਰਬਾਰ, ਭੌਂਕੇ ਆਗੇ ਬਦਨ ਪਸਾਰ। ਪੂਰਬ ਜਨਮ ਹਮ ਤੁਮਰੇ ਸੇਵਕ, ਅਬ ਤੋ ਮਿਟਿਆ ਨਾ ਜਾਈ। ਤੇਰੇ ਦੁਆਰੇ ਧੁਨ ਸਹਿਜ ਕੀ, ਮਾਥੇ ਮੇਰੇ ਦਗਾਈ। ਦਾਗੇ ਹੋਏ ਸੋ ਰਨ ਮੇ ਜੂਝੇ, ਬਿਨ ਦਾਗੇ ਭਗ ਜਾਈ। ਸਾਧੂ ਹੋਏ ਸੋ ਭਗਤ ਪਛਾਨੇ, ਹਰ ਲਏ ਖਜ਼ਾਨੇ ਪਾਈ। ਕੋਠੜੇ ਮੇ ਕੋਠੜੀ ਪਰਮ ਕੋਠੀ ਵਿਚਾਰ, ਗੁਰ ਦੀਨੀ ਬਸਤ ਕਬੀਰ ਕੋ ਲੇਉ ਬਸਤ ਸੰਭਾਰ। ਕਬੀਰ ਦੀ ਸੰਸਾਰ ਕੋ ਸੋ ਲੇ ਜਿਸ ਮਸਤਕ ਭਾਗ। ਕਬੀਰ ਜੀ ਨੇ ਇੱਕ ਸ਼ਬਦ ਦੇ ਵਿੱਚ ਆਪਣੀ ਇੰਨੀ ਨਿਮਰਤਾ ਦਿਖਾਈ। ਹਰੀ ਦਾ ਸੇਵਕ, ਹਰੀ ਦਾ ਜਨ ਕਿਹੋ ਜਿਹਾ ਹੋਣਾ ਚਾਹੀਦਾ ਹੈ? ਜਿਸ ਨੇ ਮਿਲਾਪ ਕਰ ਲਿਆ, ਪਹਿਲਾਂ ਕਬੀਰ ਜੀ ਕਹਿੰਦੇ ਉਹ ਰੋੜੇ ਵਰਗਾ ਹੋਣਾ ਚਾਹੀਦਾ ਹੈ। ਵੀ ਜਿਵੇਂ ਰੋੜਾ ਜਿਹੜਾ ਆਉਂਦਾ ਉਹਨੂੰ ਠੁੱਡਾ ਮਾਰਦਾ, ਇੱਧਰੋਂ ਠੁੱਡਾ ਵੱਜਦਾ ਉੱਧਰ ਚਲਾ ਜਾਂਦਾ, ਉੱਧਰੋਂ ਠੁੱਡਾ ਵੱਜਦਾ ਇਸੇ ਪਾਸੇ ਆ ਜਾਂਦਾ। ਕਬੀਰ ਜੀ ਕਹਿੰਦੇ ਹਰੀ ਦਾ ਜਿਹੜਾ ਜਨ ਏ ਉਹ ਰੋੜੇ ਵਰਗਾ ਹੋਣਾ ਚਾਹੀਦਾ। ਸਾਰਾ ਅਭਿਮਾਨ, ਸਾਰਾ ਹੰਕਾਰ ਖਤਮ ਹੋਵੇ। ਇਹ ਸਾਨੂੰ ਉਹਨਾਂ ਨੇ ਨਿਮਰਤਾ ਦੱਸੀ। ਕਬੀਰ ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ, ਐਸੋ ਕੋਈ ਦਾਸ ਹੋਏ ਤਾਹੇ ਮਿਲੇ ਭਗਵਾਨ। ਇੱਦਾਂ ਦਾ ਮਾਲਕ ਦਾ ਦਾਸ ਹੋਵੇ, ਰੋੜਾ ਬਣ ਜੇ, ਉਹਨੂੰ ਭਗਵਾਨ ਮਿਲੇਗਾ। ਕੁਝ ਸਮੇਂ ਬਾਅਦ ਦੇਖਿਆ ਵੀ ਰੋੜਾ ਇੱਕ ਰਾਹੀ ਦੇ ਪੈਰਾਂ ਵਿੱਚ ਵੱਜਿਆ ਤੇ ਉਹਨੂੰ ਦੁੱਖ ਦਿੱਤਾ, ਉਹਦੇ ਸੱਟ ਲੱਗ ਗਈ। ਕਹਿੰਦੇ ਨਹੀਂ, ਹਰੀ ਦਾ ਦਾਸ ਕਿਸੇ ਨੂੰ ਦੁੱਖ ਨਹੀਂ ਦਿੰਦਾ। ਕਹਿੰਦੇ ਕਬੀਰ ਰੋੜਾ ਹੁਆ ਤਾਂ ਕਿਆ ਭਇਆ, ਪੰਥੀ ਕੋ ਦੁੱਖ ਦੇ। ਐਸੋ ਤੇਰੋ ਦਾਸ ਹੋਏ ਜਿਉ ਧਰਨੀ ਮੇ ਖੇਹ। ਕਹਿੰਦੇ ਤੇਰਾ ਦਾਸ ਇਵੇਂ ਦਾ ਹੋਣਾ ਚਾਹੀਦਾ ਜਿਵੇਂ ਧਰਤੀ ਤੇ ਮਿੱਟੀ ਹੈ। ਮਿੱਟੀ ਸਾਰਿਆਂ ਦੇ ਚਰਨਾਂ ਦੀ ਧੂੜ ਬਣ ਜਾਂਦੀ। ਤੇ ਕਬੀਰ ਜੀ ਦਾ ਇੱਕ ਹੋਰ ਬਚਨ ਹੈ, ਕਹਿੰਦੇ ਬਾਬਾ ਫਰੀਦ ਜੀ ਦਾ, ਫਰੀਦਾ ਖਾਕ ਨਾ ਨਿੰਦੀਏ, ਖਾਕੂ ਜੇਡ ਨਾ ਕੋਏ। ਜੀਵਦਿਆਂ ਪੈਰਾਂ ਤਲੇ ਮੋਇਆਂ ਉੱਪਰ ਹੋਏ। ਵੀ ਕਹਿੰਦੇ ਖਾਕ ਕਈਆਂ ਦੇ ਕੱਪੜਿਆਂ ਤੇ ਪੈਂਦੀ ਤੇ ਅਸੀਂ ਖਾਕ ਦੀ, ਘੱਟੇ ਦੀ ਨਿੰਦਿਆ ਕਰਦੇ ਹਾਂ। ਕਹਿੰਦੇ ਜਿਉਂਦਿਆਂ ਖਾਕ ਇਨਸਾਨ ਦੇ ਪੈਰਾਂ ਹੇਠਾਂ ਹੁੰਦੀ ਆ ਤੇ ਮਰਨ ਤੋਂ ਬਾਅਦ ਉਹੀ ਮਿੱਟੀ ਉਹਦੇ ਉੱਪਰ ਪੈ ਜਾਂਦੀ, ਕਬਰ ਬਣ ਜਾਂਦੀ। ਖਾਕ ਨੂੰ ਨਾ ਨਿੰਦੀਏ। ਇੱਥੇ ਕਬੀਰ ਜੀ ਕਹਿ ਰਹੇ ਨੇ ਕਿ ਖੇਹ ਬਣ ਜਾਓ, ਸਾਰਿਆਂ ਦੇ ਚਰਨਾਂ ਦੀ ਧੂੜ ਬਣ ਜਾਓ, ਇੰਨੇ ਨਿਮਾਣੇ ਹੋ ਜਾਓ। ਦੇਖਿਆ ਵੀ ਧੂੜ ਜਿਹੜੀ, ਪਹਿਲਾਂ ਲੋਕ ਜ਼ਿਆਦਾ ਚਿੱਟੇ ਤੇ ਕਾਲੇ ਕੱਪੜੇ ਪਾਉਂਦੇ ਸੀ ਤੇ ਚਿੱਟੇ ਕੱਪੜਿਆਂ ਤੇ ਜਦੋਂ ਧੂੜ ਪੈਂਦੀ, ਉਹ ਦੁਖਦਾਈ। ਕਹਿੰਦੇ ਨਹੀਂ, ਧੂੜ ਨਹੀਂ, ਹਰੀ ਦਾ ਸੇਵਕ ਇਦਾਂ ਦਾ ਹੋਣਾ ਚਾਹੀਦਾ ਜਿਵੇਂ ਪਾਣੀ ਹੈ। ਪਾਣੀ ਇੰਨਾ ਨਿਰਮਲ, ਉਹਦਾ ਸੁਭਾਅ ਨਿਰਮਲ ਹੈ, ਉਹਦੇ ਵਿੱਚ ਜਿਹੋ ਜਿਹਾ ਰੰਗ ਪਾ ਦਿਓ, ਉਹੋ ਜਿਹਾ ਰੰਗ ਕਬੂਲ ਕਰ ਲੈਂਦਾ। ਪਾਣੀ ਨੂੰ ਉੱਪਰ ਨੂੰ ਸੁੱਟੋ ਤੇ ਉਹ ਥੱਲੇ ਨੂੰ ਆਏਗਾ, ਉਹਦਾ ਸੁਭਾਅ ਨਿਰਮਲ ਹੈ, ਨੀਵਾਂ ਹੈ। ਕਹਿੰਦੇ ਕਬੀਰ ਖੇਹ ਹੁਈ ਤੋ ਕਿਆ ਭਇਆ, ਜੋ ਉੱਡ ਲਾਗੇ ਅੰਗ, ਹਰ ਜਨ ਐਸਾ ਚਾਹੀਏ ਜੋ ਪਾਣੀ ਸਰਬੰਗ। ਫੇਰ ਦੇਖਿਆ ਵੀ ਪਾਣੀ ਸਰਦੀਆਂ ਨੂੰ ਜੇ ਠੰਡਾ ਹੋ ਜਾਂਦਾ ਹੈ ਤੇ ਇਨਸਾਨ ਦੇ ਸਰੀਰ ਤੇ ਪੈਂਦਾ ਤਾਂ ਵੀ ਦੁਖਦਾਈ ਏ, ਤੇ ਉਬਲਦਿਆਂ ਪਾਣੀ ਪੈ ਜਾਂਦਾ ਤਾਂ ਵੀ ਦੁਖਦਾਈ, ਯਾਨੀ ਪਾਣੀ ਵਿੱਚ ਵੀ ਔਗਣ ਏ। ਕਹਿੰਦੇ ਪਾਣੀ ਹੁਆ ਤਾਂ ਕਿਆ ਭਇਆ, ਸੀਰਾ ਤਾਤਾ ਹੋਏ। ਹਰ ਜਨ ਐਸਾ ਚਾਹੀਏ ਜੈਸਾ ਹਰੀ ਹੋਏ। ਹਰੀ ਦਾ ਜਨ, ਹਰੀ ਦਾ ਪਿਆਰਾ, ਹਰੀ ਦਾ ਸੰਤ ਸਾਧੂ ਇਦਾਂ ਦਾ ਹੋਣਾ ਚਾਹੀਦਾ ਏ ਜਿਹੜਾ ਕਿਸੇ ਨੂੰ ਦੁੱਖ ਨਾ ਦੇਵੇ। ਉਹ ਤਾਂ ਇੰਨਾ ਨਿਮਾਣਾ ਹੋ ਜਾਂਦਾ ਏ ਵੀ ਉਹਦੀ ਕੋਈ ਨਿੰਦਿਆ ਵੀ ਕਰਦਾ ਏ ਨਾ ਤੇ ਉਹ ਭੜਕਦਾ ਨਹੀਂ। ਉਹ ਤਾਂ ਖੁਸ਼ੀ ਮਹਿਸੂਸ ਕਰਦਾ ਏ ਵੀ ਸ਼ੁਕਰ ਏ ਵੀ ਸਾਡੀ ਨਿੰਦਿਆ ਹੋ ਰਹੀ। ਕਬੀਰ ਜੀ ਦੇ ਬਚਨ ਨੇ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ। ਨਿੰਦਾ ਬਾਪ ਨਿੰਦਾ ਮਹਿਤਾਰੀ, ਨਿੰਦਾ ਹੋਏ ਤਾਂ ਬੈਕੁੰਠ ਜਾਈਏ, ਨਾਮ ਪਦਾਰਥ ਮਨੇ ਬਸਾਈਏ। ਹਿਰਦੇ ਸ਼ੁੱਧ ਜੋ ਨਿੰਦਾ ਹੋਏ, ਹਮਰੇ ਕਪਰੇ ਨਿੰਦਕ ਧੋਏ। ਨਿੰਦਾ ਹਮਰੀ ਪ੍ਰੇਮ ਪਿਆਰ, ਨਿੰਦਾ ਹਮਰਾ ਕਰੇ ਉਧਾਰ। ਜਨ ਕਬੀਰ ਕੋ ਨਿੰਦਾ ਸਾਰ, ਨਿੰਦਕ ਡੂਬਾ ਹਮ ਉਤਰੇ ਪਾਰ। ਹਰੀ ਦਾ ਸੇਵਕ, ਹਰੀ ਦਾ ਜਨ ਹਰੀ ਵਰਗਾ ਹੋਵੇ। ਤੇ ਮਹਾਰਾਜ ਤਾਂ ਹੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ, ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹਿ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੇ ਸਮਾਹਿ। ਰਾਮ ਤੇ ਸੰਤ ਵਿੱਚ ਕੋਈ ਭੇਦ ਨਹੀਂ।
ਮਗਰ ਐਸੇ ਸੰਤ ਕਹਿੰਦੇ ਕਰੋੜਾਂ ਵਿੱਚੋਂ ਵਿਰਲੇ ਮਿਲਦੇ ਨੇ, ਜਿਨ੍ਹਾਂ ਵਿੱਚ ਤੇ ਰੱਬ ਵਿੱਚ ਕੋਈ ਅੰਤਰ ਨਹੀਂ। ਰਾਮ ਸੰਤ ਮੇ ਭੇਦ ਕਿਛ ਨਾਹੀ, ਏਕ ਜਨ ਕਈ ਮੈਂ ਲੱਖ ਕਰੋੜ। ਇਸ ਕਰਕੇ ਐਸੇ ਜਨ ਭਗਤ ਕਬੀਰ ਜੀ, ਜਿਨ੍ਹਾਂ ਦਾ ਅੱਜ ਜਨਮ ਦਿਹਾੜਾ ਏ, ਔਰ ਐਸੀ ਮਾਤਾ ਧੰਨ ਏ ਜਿਹਨੇ ਐਸੇ ਭਗਤਾਂ ਨੂੰ ਜਨਮ ਦਿੱਤਾ, ਐਸਾ ਪਿਤਾ ਧੰਨ ਏ ਜਿਹਦੇ ਘਰ ਨੂੰ ਭਾਗ ਲੱਗੇ। ਕਹਿੰਦੇ, ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੇ, ਸੇ ਪੂਰੇ ਪੁਰਖ ਸੁਜਾਨ। ਕਬੀਰ ਜੀ ਨੇ ਵੀ ਸਾਸ ਗਿਰਾਸ ਸਿਮਰਨ ਕੀਤਾ ਰਾਮ ਦੇ ਨਾਮ ਦਾ। ਤੇ ਉਹਨਾਂ ਦੇ ਬਚਨ ਵੀ ਨੇ, ਸਾਸ ਗਿਰਾਸ ਕੋ ਦਾਤੋ ਠਾਕੁਰ, ਸੋ ਕਿਉ ਮਨੋ ਬਿਸਾਰਿਓ ਰੇ, ਹੀਰਾ ਲਾਲ ਅਮੋਲ ਜਨਮ ਹੈ, ਕੌਡੀ ਬਦਲੇ ਹਾਰਿਓ ਰੇ। ਔਰ ਕਬੀਰ ਜੀ ਨੂੰ ਜਿਹੜਾ ਖਜ਼ਾਨਾ ਮਿਲਿਆ, ਉਹਨਾਂ ਨੇ ਛੁਪਾ ਕੇ ਨਹੀਂ ਰੱਖਿਆ, ਕਿਉਂਕਿ ਉਹਨਾਂ ਦੇ ਬਚਨ ਨੇ, ਹਰ ਗੁਣ ਕਹਤੇ ਕਹਿਨ ਨਾ ਜਾਈ, ਜਿਉ ਗੂੰਗੇ ਕੀ ਮਠਿਆਈ। ਰਤਨ ਲੁਕਾਇਆ ਲੁਕੇ ਨਾਹੀ, ਜੇ ਕੋ ਰੱਖੇ ਲੁਕਾਈ। ਇਹ ਜਿਹੜਾ ਨਾਮ ਰਤਨ ਏ, ਸਿਫਤ ਸਲਾਹ ਦਾ ਖਜ਼ਾਨਾ ਏ, ਇਹ ਛੁਪਦਾ ਨਹੀਂ, ਇਹ ਲੁਕਦਾ ਨਹੀਂ, ਕੋਈ ਲੁਕਾ ਕੇ ਨਹੀਂ ਰੱਖ ਸਕਦਾ, ਇਹ ਪ੍ਰਗਟ ਹੋ ਜਾਂਦਾ ਹੈ। ਹਰ ਕਾ ਭਗਤ ਪ੍ਰਗਟ ਨਹੀਂ ਛਪੇ। ਔਰ ਕਬੀਰ ਜੀ ਨੇ ਸਾਰੇ ਸੰਸਾਰ ਨੂੰ ਸੱਚ ਦਾ, ਪਰਮਾਤਮਾ ਦਾ, ਰਾਮ ਦਾ ਭੇਦ ਦਿੱਤਾ। ਉਹ ਜੋ ਉਹਨਾਂ ਨੇ ਸਵਾਸ ਗਿਰਾਸ ਸਿਮਰਨ ਕੀਤਾ, ਆਪਾਂ ਵੀ ਹੁਣ ਸਾਰਿਆਂ ਨੇ ਮਿਲ ਕੇ ਜਪੋ ਤਾ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਕਹਿਤ ਕਬੀਰ ਸੁਨੋ ਰੇ ਸੰਤੋ, ਖੇਤ ਹੀ ਕਰੋ ਨਿਬੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ, ਬਹੁਰ ਨਾ ਭੌਜਲ ਫੇਰਾ। ਅਸੀਂ ਵੀ ਨਿਮਰਤਾ ਦੇ ਵਿੱਚ ਅਕਾਲ ਪੁਰਖ ਦੇ ਅੱਗੇ ਅਰਦਾਸ ਕਰਨੀ ਵੀ ਮਹਾਰਾਜ ਸਾਨੂੰ ਇਸ ਵਾਰ ਹੀ ਬਖਸ਼ ਦੇ, ਅਸੀਂ ਦੁਬਾਰਾ ਜਨਮ ਨਹੀਂ ਲੈਣਾ। ਕਿਉਂਕਿ ਕਬੀਰ ਜੀ ਦਾ ਇੱਕ ਮਿੱਤਰ ਸੀ ਕਿਸਾਨ। ਕਬੀਰ ਜੀ ਨੇ ਜਦੋਂ ਜਾਣਾ, ਉਹਨੂੰ ਕਹਿਣਾ ਵੀ ਭਲਿਆ ਪੁਰਸ਼ਾ, ਨਾਮ ਜਪਿਆ ਕਰ, ਸਿਮਰਨ ਕਰਿਆ ਕਰ। ਮਗਰ ਉਹਨੇ ਕਿਹਾ ਨਹੀਂ ਮੰਨਿਆ, ਕਰਮ ਨਾਲ ਬੱਝਾ ਸੀ। ਕਹਿੰਦਾ ਮੈਨੂੰ ਤੇ ਕਰਮ ਤੋਂ ਵਿਹਲ ਨਹੀਂ, ਆਪਣੇ ਬੱਚਿਆਂ ਨੂੰ ਇੰਨੀ ਜਾਇਦਾਦ ਬਣਾ ਕੇ ਦੇਣੀ।
ਇੱਕ ਸਮਾਂ ਆਇਆ ਵੀ ਮਰਨ ਲੱਗਿਆ ਉਹਦਾ ਧਿਆਨ ਬਲਦ ਵਿੱਚ ਚਲਾ ਗਿਆ ਤੇ ਬਲਦ ਦੀ ਜੂਨ ਵਿੱਚ ਹੀ ਆ ਗਿਆ। ਉਹ ਫਿਰ ਜਦੋਂ ਬਲਦ ਦੀ ਜੂਨ ਵਿੱਚ ਆਇਆ ਤੇ ਕਬੀਰ ਜੀ ਨੇ ਸੁੰਨ ਵਿੱਚ ਉਹਦੀ ਪਛਾਣ ਕਰ ਲਈ। ਉਹ ਜ਼ਿਮੀਂਦਾਰ ਦਾ ਜਿਹੜਾ ਬੱਚਾ ਬਲਦ ਨੂੰ ਜੋਹ ਰਿਹਾ ਏ, ਕੁੱਟ ਰਿਹਾ ਏ, ਸੇਕ ਦੇ ਰਿਹਾ ਏ। ਤੇ ਕਬੀਰ ਜੀ ਨੇ ਫਿਰ ਉਹਨਾਂ ਨਾਲ ਗੱਲਬਾਤ ਕੀਤੀ ਵੀ ਭਲਿਆ ਪੁਰਸ਼ਾ, ਵੀ ਜਦੋਂ ਤੂੰ ਮਾਨਸ ਜਾਮੇ ਵਿੱਚ ਹੀ ਤੂੰ ਭਗਤਾਂ ਦਾ ਕਿਹਾ ਨਹੀਂ ਮੰਨਿਆ, ਤੇ ਦੇਖ ਲਾ ਤੂੰ ਬਲਦ ਬਣ ਗਿਆ ਆਪਣੇ ਘਰ ਵਿੱਚ ਹੀ। ਹੁਣ ਤੇਰੇ ਪੁੱਤ ਹੀ ਤੈਨੂੰ ਜੋਹ ਰਹੇ ਨੇ, ਮਗਰ ਇਹਨਾਂ ਨੂੰ ਪਤਾ ਨਹੀਂ ਸਾਡਾ ਪਿਤਾ ਹੈ। ਉਹ ਕਹਿੰਦੇ, ਚਾਰ ਪਾਂਵ ਦੋਇ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈਹੈ, ਊਠਤ ਬੈਠਤ ਠੇਂਗਾ ਪਰਹਿ ਤਬ ਕਤ ਮੂੰਡ ਲੁਕਈਹੈ। ਹਰ ਬਿਨ ਬੈਲ ਬਿਰਾਨੇ ਹੋਈਹੈ, ਫਾਟੇ ਨਾਕਨ ਟੂਟੇ ਕਾਦਨ ਕੋਦੂ ਕੋ ਪੁਸ ਖਈਹੈ। ਸਾਰੋ ਦਿਨ ਡੋਲਤ ਬਨ ਮਹੀਆ ਅਜਹੂ ਨਾ ਪੇਟ ਅਘਈਹੈ। ਜਨ ਭਗਤਨ ਕੋ ਕਹਿਓ ਨਾ ਮਾਨੋ ਕੀਓ ਆਪਣੋ ਪਈਹੈ। ਉਹ ਫਿਰ ਜ਼ਿਮੀਂਦਾਰ ਦੇ ਬੱਚਿਆਂ ਨੂੰ ਵੀ ਸੋਝੀ ਆ ਗਈ, ਸਮਝ ਲੱਗ ਗਈ ਵੀ ਜੇ ਸਾਡਾ ਪਿਤਾ ਸਾਰੀ ਉਮਰ ਇੰਨਾ ਧਨ ਜ਼ਮੀਨ ਜਾਇਦਾਦ ਜੋੜਦਾ ਰਿਹਾ ਤੇ ਬਲਦ ਦੀ ਜੂਨ 'ਚ ਆ ਗਿਆ, ਤੇ ਸਾਨੂੰ ਮਾਲਕ ਦਾ ਭਜਨ ਕਰਨਾ ਚਾਹੀਦਾ ਹੈ, ਸਾਨੂੰ ਇਸ ਨੂੰ ਵੀ ਮੁਕਤ ਕਰਾਉਣਾ ਚਾਹੀਦਾ ਹੈ। ਇਸ ਕਰਕੇ ਪਹਿਲਾਂ ਅਸੀਂ ਆਪ ਮੁਕਤ ਹੋਣਾ ਹੈ, ਫਿਰ ਅਸੀਂ ਦੂਸਰਿਆਂ ਨੂੰ ਮੁਕਤ ਕਰ ਸਕਦੇ ਹਾਂ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਇਸ ਕਰਕੇ ਆਓ ਹੁਣ ਬਾਬਾ ਜੀ ਸਮਾਂ ਲਾਉਣਗੇ, ਉਹਦੇ ਤੋਂ ਪਹਿਲਾਂ ਆਪਾਂ 2 ਕੁ ਮਿੰਟ ਸਿਮਰਨ ਕਰ ਲਈਏ, ਤਾਂ ਕਿ ਐਸੇ ਮਹਾਂਪੁਰਖਾਂ ਦਾ, ਐਸੇ ਭਗਤਾਂ ਦਾ ਅੱਜ ਪ੍ਰਕਾਸ਼ ਦਿਹਾੜਾ ਹੈ ਤੇ ਉਹਨਾਂ ਦੀ ਯਾਦ ਵਿੱਚ ਜੁੜ ਕੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ, ਉਹਨਾਂ ਦੀ ਦਿੱਤੀ ਹੋਈ ਸਿੱਖਿਆ ਤੇ ਆਪਾਂ ਸਾਰਿਆਂ ਨੇ ਸਿਮਰਨ ਕਰਨਾ ਹੈ। ਸਾਸ ਕੀ ਰਾਸ, ਅੱਖਾਂ ਬੰਦ ਕਰਕੇ ਸਵਾਸ ਅੰਦਰ ਜਾਏ ਵਾਹੇ, ਗਗਨ ਨੂੰ ਆਵੇ ਗੁਰੂ, ਵਾਹਿਗੁਰੂ ਦਾ ਜਾਪ ਜਪਦਿਆਂ ਕੰਨਾਂ ਨਾਲ ਸੁਣਨਾ ਹੈ। ਕਰੋ ਜੀ ਨੇਤਰ ਬੰਦ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਬਾਬਾ ਜੀ ਦਾ ਵੀ ਧੰਨਵਾਦ, ਜਿਨ੍ਹਾਂ ਨੇ ਸਾਨੂੰ ਕਿਰਪਾ ਕਰਕੇ ਕੁਝ ਸਮਾਂ ਵਿਚਾਰ ਕਰਨ ਦਾ ਦਿੱਤਾ। ਆਓ ਹੁਣ ਆਪਾਂ ਅੰਮ੍ਰਿਤਮਈ ਕੀਰਤਨ ਦੇ ਨਾਲ ਜੁੜਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੋ ਜੀ।
ਹੱਥ ਛੱਡੇ ਬਾਬਾ ਜੀ। ਲੀਡ। ਆ ਲਓ ਆਂਟੀ।
ਆਪ
ਲੈ ਆਂਟੀ, ਆਪਾਂ ਦੋਵੇਂ ਬੋਲਦੇ ਹਾਂ।
ਬਾਬਾ
ਲੀਡ ਛੋਟੀ। ਲੀਡ ਛੋਟੀ ਹੈ ਨਾ, ਉੱਥੇ ਤੀਕਰ ਨਹੀਂ ਜਾਣੀ।
ਬੰਦ ਕਰ।